ਨਮਸਕਾਰ ਦੋਸਤੋ, ਮੈਂ dr padam dixit, ਤੁਹਾਡਾ ਮੇਰੇ ਚੈਨਲ 'ਚ ਮੈਂ ਸਵਾਗਤ ਕਰਦਾ। ਅੱਜ ਦਾ ਟੌਪਿਕ epilepsy ਤੇ epilepsy ਮੀਨਸ ਮਿਰਗੀ। ਜਦੋਂ ਬਾਡੀ ਆਪਣੇ ਜਿਹੜੀਆਂ ਬਾਡੀ ਦੀਆਂ ਨਾੜਾਂ ਨੇ ਦਿਮਾਗ ਨੂੰ ਪ੍ਰੋਪਰ ਮੈਸੇਜ ਨਾ ਪਹੁੰਚਾਉਣ ਤੇ ਬਾਡੀ ਦਾ ਬੈਲੈਂਸ ਇਨਬੈਲੈਂਸ ਹੋ ਜਾਵੇ ਤਾਂ ਉਹ ਮਿਰਗੀ ਕਹਾਉਂਦਾ ਹੈ। ਇਸ ਦੇ ਲੱਛਣ ਕੀ ਨੇ? ਦੌਰਾ ਪੈ ਜਾਂਦਾ। ਕਈ ਹਾਲਤਾਂ ਵਿੱਚ ਮਰੀਜ਼ ਨੂੰ ਉਹ ਯਾਦਦਾਸ਼ਤ ਵੀ ਭੁੱਲ ਜਾਂਦਾ। ਜਦੋਂ ਉਹਨੂੰ ਦੌਰੇ ਤੋਂ ਬਾਅਦ ਉਠਾਉਂਦੇ ਆ ਤਾਂ ਉਹਨੂੰ ਪੁੱਛਦੇ ਨੇ ਕੀ ਹੋਇਆ, ਤਾਂ ਉਹਨੂੰ ਨਹੀਂ ਯਾਦ ਆਉਂਦਾ। ਸੁੱਧ ਬੁੱਧ ਖੋ ਜਾਣ, ਦੌਰੇ ਦੇ ਵਿੱਚ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ। ਕਈ ਵਾਰੀ ਪੇਟ 'ਚ ਘਬਰਾਹਟ ਹੋਣ ਲੱਗ ਜਾਂਦੀ ਹੈ ਜਾਂ ਪੇਟ 'ਚ ਜਲਨ ਹੋਣ ਲੱਗ ਜਾਂਦੀ ਹੈ। ਬੇਹੋਸ਼ੀ ਦੀ ਹਾਲਤ ਤੋਂ ਬਾਅਦ ਜਦੋਂ ਮਰੀਜ਼ ਨੂੰ ਪੁੱਛਦੇ ਕੁਛ ਯਾਦ ਆਇਆ ਜਾਂ ਨਹੀਂ, ਤਾਂ ਉਹਦੇ ਯਾਦ ਵੀ ਨਹੀਂ ਆਉਂਦਾ। ਕਈ ਵਾਰੀ ਸਰੀਰ ਸਖਤ ਹੋ ਜਾਂਦਾ, ਕਈ ਵਾਰੀ ਸਰੀਰ ਢਿੱਲਾ ਪੈ ਜਾਂਦਾ। ਇਹ ਇਸ ਦੇ ਲੱਛਣ ਨੇ। ਇਸ ਦੇ ਕਾਰਨ ਕੀ ਨੇ? ਕਈਆਂ ਦਾ ਜੈਨੇਟਿਕ ਫੈਕਟਰ ਹੁੰਦਾ, ਮਤਲਬ ਵਿਰਾਸਤ 'ਚ ਹੀ ਉਹਨੂੰ ਇਹ ਰੋਗ ਮਿਲ ਜਾਂਦਾ। ਬ੍ਰੇਨ ਦੀ ਇਨਫੈਕਸ਼ਨ ਹੋ ਜਾਂਦੀ ਹੈ। ਕਈਆਂ ਨੂੰ ਦਿਮਾਗ ਦੀ ਸਪਲਾਈ, ਜਿਹੜੀ ਖੂਨ ਨੂੰ ਸਪਲਾਈ ਪਹੁੰਚਦੀ ਹੈ, ਖੂਨ ਦੀ ਸਪਲਾਈ ਦਿਮਾਗ ਨੂੰ, ਉਹ ਪ੍ਰੋਪਰ ਨਹੀਂ ਪਹੁੰਚ ਪਾਉਂਦੀ। ਬ੍ਰੇਨ ਟਿਊਮਰ ਵੀ ਇਸ ਦਾ ਕਾਰਨ ਹੈ। ਅਲਕੋਹਲ ਜੋ ਪੀਂਦੇ ਨੇ, ਅਲਕੋਹਲ ਇੱਕਦਮ ਛੱਡ ਦੇਣ ਤਾਂ ਉਹਦੇ ਵਿਡਰੋਲ ਆ ਜਾਂਦੇ ਨੇ। ਲੋ ਸੋਡੀਅਮ ਹੋ ਜਾਂਦੀ ਹੈ ਜਦੋਂ ਬ੍ਰੇਨ ਦੇ ਵਿੱਚ, ਉਹਦੇ ਨਾਲ ਵੀ ਇਹ ਮਿਰਗੀ ਹੁੰਦੀ ਹੈ। ਇਸ ਤੋਂ ਬਚਣ ਦੇ ਲਈ ਪਰਹੇਜ਼ ਕੀ ਹੈ? ਪਰਹੇਜ਼ ਤੁਹਾਨੂੰ ਮੈਂ ਆਲਰੇਡੀ ਦੱਸਦਾ ਰਹਿਣਾ, ਯੋਗਾ ਮੈਡੀਟੇਸ਼ਨ ਕਰਿਆ ਜਾਵੇ। ਯੋਗਾ ਦੇ ਵਿੱਚ ਅਨੁਲੋਮ ਵਿਲੋਮ ਸਭ ਤੋਂ ਬੈਸਟ ਹੈ। ਤੇ ਟਰੀਟਮੈਂਟ ਵੱਲ ਜਾਵਾਂਗੇ। ਟਰੀਟਮੈਂਟ ਦੇ ਲਈ ਬ੍ਰਹਮੀ ਕੈਪਸੂਲ ਨੇ, ਦੋ ਦੋ ਕੈਪਸੂਲ ਸਵੇਰੇ ਸ਼ਾਮ, ਸਰਪਗੰਧਾ ਟੈਬਲੇਟ ਦੋ ਰਾਤ ਨੂੰ, ਤਾਂ ਇੱਕ ਹਿਮਾਲਿਆ ਦਾ ਸਿਰਪ ਆਉਂਦਾ ਮੈਂਟੇਟ ਸਿਰਪ, ਉਹਦੇ 3 ਚਮਚ ਰਾਤ ਨੂੰ ਲੈਣੇ ਆ। ਮੈਡੀਸਨ ਬੇਸ਼ੱਕ ਦੀ ਮੈਂ ਦੱਸ ਦਿੱਤੀ ਹੈ, ਬਟ ਫਿਰ ਵੀ ਕਈ ਵਾਰੀ ਕਿਸੇ ਦੇ ਸਿੰਪਟਮ ਕੁਛ ਅਲੱਗ ਹੁੰਦੇ ਆ ਨਾ, ਤਾਂ ਇਸ ਲਈ ਮੇਰੇ ਨਾਲ ਕੰਟੈਕਟ ਕਰੋ ਤਾਂ ਉਸਦਾ ਚੰਗੀ ਤਰ੍ਹਾਂ ਇਲਾਜ ਹੋ ਪਾਵੇਗਾ ਰੋਗ ਦਾ। ਆਸ਼ਾ ਕਰਦਾ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਹੋਊਗੀ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thanks for watching video.